देखो जी आज बड़ा भागा वाला दिन है और बड़ा खुशी वाला दिन है और इतिहास ਦੇ ਸੁਨਹਿਰੀ ਅਖਰੇ ਜੀ ਵੀ ਲਿਖਿਆ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੈਮੀਫਾਈਨਲ ਜਿਹੜੇ ਕਾਂਗਰਸ ਜਿਹੜੇ ਕਾਲੀ ਦਲ ਮੋਚਾ ਚੁੱਕ-ਚੁੱਕ ਕਹਿੰਦੇ ਕਿ ਸੈਮੀਫਾਈਨਲ ਦੇ ਵੇਖਾਂਗੇ ਤੇ ਅੱਜ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹਿੱਕ ਦੇ ਵਿੱਚ ਨਾਹਰਾ ਲਾ ਕੇ ਦੇ ਦੱਸਤਾ ਕਿ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਆ ਤੇ ਫਾਈਨਲ ਵੀ ਮਾਜੂਕ ਸੀਐਮ ਸਾਹਿਬ ਭਗਵੰਤ ਮਾਜਦੇ ਝੋਲੀ ਚ ਆਇਆ ਸਰਪ ਮਤਲਬ ਗਲ ਕਹ ਹੈ ਪਰ ਲੋਕਾਂ ਨੇ ਆਮ ਆਦੀ ਪਾਰਟੀ ਦੇ ਕੰਮ ਦੇਖੇ ਆਮ ਆਦੀ ਪਾਰਟੀ ਦੇ ਜੋ ਐਮਐਲਏ ਸਾਹਿਬ ਜੋ ਸਾਡੇ ਸੀਐਮ ਸਾਹਿਬ ਉਹ ਖਾਸ ਤੌਰ ਤੇ ਜੋ ਸਾਡੇ ਮਾਨਯੋਗ ਅਮਰ ਸ਼ੇਰ ਸਿੰਘ ਸ਼ਹਿਰੀ ਕਲ ਸੀ ਜੋ ਉਹ ਅਬੀ ਅਟੂਟ ਮਿਹਨਤ ਰਹੀ ਉਥੇ ਉਹ ਸਭ ਮਿਹਨਤ ਨੂੰ ਸਲਾਮ ਹੈ ਕਿਉਂਕਿ ਅਸੀਂ ਤਿੰਨ ਹਫਤੇ ਉਥੇ ਲਾ ਕੇ ਆਏ ਔਰ ਮਾਨਯੋਗ ਅਮਲੇ ਸਾਹਿਬ ਸਵੇਰੇ 7 ਵਜੇ ਉੱਠ ਕੇ ਪਹਿਲੇ ਲੋਕਾਂ ਨੂੰ ਮਿਲਦੇ ਸੀਗੇ ਆ 8:30 9:00 ਵਜੇ ਨਾਲ ਕਰਨਤਾਂ ਨੂੰ ਪਹੁੰਚਦੇ ਸੀਗੇ ਉਸ ਤੋਂ ਬਾਅਦ ਸਾਰਾ ਦਿਨ ਉਥੇ ਬਿਤਾ ਕੇ ਰਾਤੀ 11 ਵਜੇ ਘਰ ਪਰਤਣਾ ਔਰ ਡੇਲੀ ਸ਼ੈਡਿਊਲ ਉਹਦਾ ਇੱਕ ਮਹੀਨਾ ਉੱਤੇ ਸੀਗਾ ਔਰ ਇਹ ਕਿ ਬਟਾਲਾ ਵਾਸੀਓ ਕੇ ਤੁਸੀਂ ਇੱਕ ਆਮ ਜਿਹੇ ਘਰ ਦੇ ਨੌਜਵਾਨ ਨੂੰ ਐਮਐਲਏ ਬਣਾਇਆ ਤੇ ਅੱਜ ਉਹ ਐਮਐਲਏ ਪੂਰੇ ਪੰਜਾਬ ਦੇ ਵਿੱਚ ਗੱਜਰਿਆ ਪੂਰੇ ਪੰਜਾਬ ਦੇ ਵਿੱਚ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕਰ ਰਿਹਾ ਕਿਉਂ ਕਿ ਜਿੱਥੇ ਵੀ ਡਿਊਟੀ ਲੱਗੀ ਉਹਨਾਂ ਦੀ ਮਾਝਾ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਕੇਜਵਲ ਸਾਹਿਬ ਨੇ ਜਿੱਥੇ ਵੀ ਡਿਊਟੀ ਲਾਈ ਹੈ ਚਾਹੇ ਜਲੰਧਰ ਸੀਗਾ ਚਾਹੇ ਲੋਧਿਆਣਾ ਸੀਗਾ ਚਾਹੇ ਸਾਡਾ ਡੇਰਾ ਬਾਬਾ ਨਾਨਕ ਸੀਗਾ ਜਿੱਥੇ ਵੀ ਡਿਊਟੀ ਲਾਈ ਹੈ ਉਹਨੇ ਪਤਰਾ ਜਾਰੀ ਕਰਕੇ ਸੀਐਮ ਸਾਹਿਬ ਦੇ ਝੋਲੀ 'ਚ ਪਾਇਆ ਔਰ ਇਹਦੀ ਗੱਲ ਕੀਤੀ ਜਾਵੇ ਚਿੱਤ ਤੇ ਆਈ ਬੜੀ ਵੱਡੀਆਂ ਦੇਖੋ ਜੀ ਇਹ ਲੀਡ ਇਤਿਹਾਸਿਕ ਲੀਡ ਆ ਕਿ 12000 ਤੇ 91 ਵੋਟਾਂ ਨਾਲ ਲੀਡ ਲੈ ਕੇ ਜਿੱਤੇ ਨੇ ਔਰ ਇਹ ਮਾੜੀ ਮੋਟੀ ਗੱਲ ਨਹੀਂ ਹੈ ਕਿ ਉੱਥੇ ਕਾਲੀ ਦਲ ਦੇ ਦੋ ਤਰਹੰਦਰ ਲੀਡਰ ਹੋਣ ਕਾਂਗਰਸ ਪਾਰਟੀ ਦੇ ਚਲੋ ਰਾਈ ਵਿਚਾਰੀ ਪਿੱਛੇ ਗਈ ਆ ਉਹਨਾਂ ਨੇ ਚਲੋ ਕਾਫੀ ਜੋਰ ਲਾਇਆ ਲੋਕਾਂ ਨੇ ਪਰ ਉਹ ਸਾਡੇ ਬੜਿੰਗ ਸਾਹਿਬ ਨੇ ਬੜਾ ਅੱਛਾ ਬਿਆਨ ਦਿੱਤਾ ਜਿੱਤੇ ਕਰਕੇ ਵੀ ਉਹ ਲੋਕਾਂ ਨੇ ਬੜਾ ਫਤਵਾ ਦੇ ਤਾਣ ਲੋ ਇਹੀ ਹਾਲ ਮੈਂ ਇਹ ਨਹੀਂ ਕਹਿੰਦਾ ਕਿ ਹਾਂ ਵੀ ਪਾਰਟੀਆਂ ਦਾ ਇਹੀ ਹਾਲ ਵਿਅਕਤੀ ਲੀਡਰਾਂ ਦਾ ਹੋਣਾ 27 ਦੇ ਵਿੱਚ ਜਿਹੜੇ ਵੰਡੀ ਪ੍ਰਚਾਰ ਕਰਦੇ ਨੇ ਕਿਉਂਕਿ ਅਸੀਂ ਉਹ ਹੋ ਲ ਗਿਆ ਸਾਡੀ ਉਹ ਪਾਰਟੀ ਆ ਜਿਹੜੇ ਕੰਮ ਦੇ ਨਾਤੇ ਵੋਟ ਮੰਗਦੀ ਐ ਚੰਮ ਦੇ ਨਾਤੇ ਵੋਟ ਨਹੀਂ ਮੰਗਦੀ ਅਸੀਂ ਕੰਮ ਕਰਕੇ ਦਿਖਾਇਆ ਲੋਕਾਂ ਨੂੰ ਇਹ ਲਾਰੇ ਚ ਨਹੀਂ ਰੱਖਿਆ ਇਹ ਸਾਰੀ ਦੀ ਸਾਰੀ ਸardar aman sher singh shahri kalsi ਦੀ ਟੀਮ ਜਿਨ੍ਹਾਂ ਨੇ ਦਿਨ ਰਾਤ ਉਥੇ ਕੀਤਾ ਉਹਨਾਂ ਦੇ ਇੱਕ ਇਸ਼ਾਰੇ ਤੇ ਸਵੇਰੇ ਉਥੇ ਜਾਂਦੇ ਸੀ ਸ਼ਾਮ ਨੂੰ ਆ ਜਾਂਦੇ ਸੀ ਉਹਨਾਂ ਦੀ ਅੰਤ ਤੱਕ ਮਿਹਨਤ ਸਦਕਾ ਤੇ ਭਗਵੰਤ ਮਾਨ ਜੀ ਦੇ ਕੀਤੇ ਕੰਮ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੇ ਤਰਨ ਤਰਨ ਦੇ ਲੋਕਾਂ ਨੇ ਮੋਹਰ ਲਾ ਕੇ 14000 ਦੀ ਲੀਡ ਨਾਲ ਉੱਥੋਂ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ ਜ ਇੱਕ ਵਾਰ ਫਿਰ ਫਤਵਾ ਦੇ। ਕੀ ਦੇਖਦੇ ਜਿਹੜੀ ਲੀਡ ਆਈ ਹੈ। ਲੀਡ ਬਹੁਤ ਵਧੀਆ ਲੀਡ ਆਈ ਆ ਔਰ ਜਿਹੜੀ ਜਿਮਨੀ ਜ਼ੋਨ ਦੇ ਵਿੱਚ ਇੰਨੀ ਵੱਡੀ ਲੀਡ ਹੋਣੀ ਬਹੁਤ ਵਧੀਆ ਕਿਉਂਕਿ ਸਾਰੇ ਕਹਿੰਦੇ ਸੀ ਪੰਥਕ ਹਲਕਾ ਪੰਥਕ ਹਲਕਾ ਪਰ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਔਰ ਉਹਨਾਂ ਦੇ ਕੰਮਾਂ ਤੇ ਮੋਹਰ ਲਾਈ ਆ ਸਾਡੇ ਐਨਰਜੈਟਿਕ ਐਮਐਲਏ ਸਰਦਾਰ ਅਮਨਸ਼ੀਰ ਸੈਰੀ ਕਲਸੀ ਜਿੱਥੇ-ਜਿੱਥੇ ਵੀ ਗਏ ਨੇ ਇਲੈਕਸ਼ਨ ਬਾਈ ਇਲੈਕਸ਼ਨ ਤੇ ਜਿੱਤਾਂ ਨੇ ਉਹਨਾਂ ਦੇ ਕਦਮ ਚੁੰਮੇ ਨੇ ਔਰ ਉਹਨਾਂ ਦੇ ਕਰਕੇ ਅੱਜ ਉਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਸ ਲੀਡ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ